ਵਾਲਮੀਕੀ ਧਰਮ ਸਮਾਜ ਦੇ ਮੁੱਖ ਪ੍ਰਚਾਰਕ ਪਰਮਜੀਤ ਸਿੰਘ ਪੰਮਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਵੀਹ ਦਸੰਬਰ ਦੋ ਹਜ਼ਾਰ ਚੌਵੀ ਤੋਂ ਡਰਾਈਵਿੰਗ ਟੈਸਟ ਟਰੈਕ ਬੰਦ ਪਿਆ ਹੋਇਆ ਹੈ, ਜਿਸ ਨਾਲ ਲਾਇਸੈਂਸ ਬਣਾਉਣ ਵਾਲੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰਮਜੀਤ ਸਿੰਘ ਪੰਮਾ ਨੇ ਆਖਿਆ ਕਿ ਉਹਨਾਂ ਦੀ ਜਥੇਬੰਦੀ ਵੱਲੋਂ ਕਈ ਵਾਰ ਆਰਟੀਓ ਖੁਸ਼ਦਿਲ ਸਿੰਘ ਨਾਲ ਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਆਰਟੀਓ ਵੱਲੋਂ ਕੋਈ ਰਿਸਪਾਂਸ ਨਹੀਂ ਦਿੱਤਾ ਗਿਆ। ਸਾਡੀ ਟੀਮ ਵੱਲੋਂ ਖੱਜਲ ਖੁਆਰ ਹੋ ਰਹੇ ਲੋਕਾਂ ਨਾਲ ਵੀ ਗੱਲ ਕੀਤੀ ਗਈ ਅਤੇ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਗਈਆਂ।
ਦਾਸ ਪਰਮਜੀਤ ਸਿੰਘ ਪੰਮਾ, ਮੁੱਖ ਪ੍ਰਚਾਰਕ, ਗੁਰੂ ਗਿਆਨ ਵਾਲਮੀਕੀ ਧਰਮ ਸਮਾਜ ਤੋਂ। ਇਹ ਵੀਰ ਜੀ, ਅੱਜ ਮੇਰੇ ਕੋਲ ਸਾਡੇ ਸਾਥੀ ਆਏ ਨੇ ਕੁਝ। ਇਹਨਾਂ ਦਾ ਕਹਿਣਾ ਵਾ ਕਿ ਅੱਜ ਇਹਨਾਂ ਦੀ ਅਪੁਆਇੰਟਮੈਂਟ ਸੀਗੀ ਡੀਟੀਓ ਅੰਮ੍ਰਿਤਸਰ ਆਫਿਸ ਟਰੈਕ ਤੇ, ਤੇ ਇਹ ਪਿਛਲੇ ਦੋ ਮਹੀਨੇ ਤੋਂ ਖੱਜਲ ਖੁਆਰ ਹੋ ਰਹੇ ਨੇ ਔਰ ਮੇਰੇ ਦਫ਼ਤਰ 'ਚ ਅੱਜ ਮੇਰੇ ਕੋਲ ਆਏ ਨੇ। ਮੈਨੂੰ ਦੱਸ ਰਹੇ ਵੀ ਉੱਥੇ ਬੜੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਦੋ ਦੋ ਮਹੀਨੇ ਤੋਂ ਜਿਹੜੀ ਆ ਅਪੁਆਇੰਟਮੈਂਟ ਜਿਹੜੀ ਆ ਲੋਕਾਂ ਨੂੰ ਮਿਲੀ ਆ ਔਰ ਅਥਾਰਟੀ ਜਿਹੜੀ ਹੈਗੀ ਆ, ਇਹ ਕਹਿੰਦੀ ਹੈ ਕਿ ਸਾਡੇ ਕੋਲ ਸਟਾਫ ਦੀ ਘਾਟ ਆ, ਕੋਈ ਪੁਰਾਣੀ ਨਵੀਂ ਕੰਪਨੀ ਦਾ ਇਹਨਾਂ ਦਾ ਕੋਈ ਮੈਟਰ ਆ, ਉਹ ਆਈ ਕਿ ਨਹੀਂ ਆਈ। ਡੇਢ ਮਹੀਨੇ ਤੋਂ ਜਿਹੜੇ ਨੇ ਲੋਕ ਇੰਨੇ ਖੱਜਲ ਖੁਆਰ ਨੇ। ਔਰ ਯਕੀਨ ਜਾਣਿਓ ਵੀਰ ਜੀ, ਮੈਂ ਡੀਟੀਓ ਅੰਮ੍ਰਿਤਸਰ ਨੂੰ ਦੋ ਵਾਰਾਂ ਫੋਨ ਕਰ ਚੁੱਕਿਆ ਵਾਂ, ਪਰ ਉਹਨਾਂ ਨੇ ਫੋਨ ਚੁੱਕਣ ਦੀ ਕੋਈ ਲੋੜ ਨਹੀਂ ਸਮਝੀ। ਇਹਨਾਂ ਨੂੰ ਮੈਂ ਕੱਲ੍ਹ ਜਦੋਂ ਮੇਰੇ ਕੋਲ ਵਫਦ ਆਇਆ ਇਹ ਬੰਦਿਆਂ ਦਾ ਆਪਣਿਆਂ ਦਾ, ਮੈਂ ਇਹਨਾਂ ਨੂੰ ਕੱਲ੍ਹ ਮਿਲਣ ਲਈ ਵੀ ਗਿਆ। ਮੈਨੂੰ ਉੱਥੋਂ ਆਫਿਸ ਤੋਂ ਪਤਾ ਲੱਗਾ ਕਿ ਛੱਬੀ ਜਨਵਰੀ ਕਰਕੇ ਆਰਟੀਓ ਸਾਹਿਬ ਬਿਜ਼ੀ ਨੇ। ਚਲੋ ਠੀਕ ਹੈ, ਸ਼ਡਿਊਲ ਬਿਜ਼ੀ ਹੈ ਛੱਬੀ ਜਨਵਰੀ ਦਾ, ਪਰ ਇੱਕ ਫੋਨ ਤੇ ਚੁੱਕ ਸਕਦੇ ਨੇ ਜੀ। ਔਰ ਇਸ ਤੋਂ ਇਲਾਵਾ ਮੈਂ ਹੈਰਾਨ ਆ ਬਈ ਜਰਮਨ ਦੀ ਅੰਬੈਸੀ ਦਾ ਵੀ ਟਾਈਮ ਮੇਰੇ ਹਿਸਾਬ ਨਾਲ ਖੁੱਲ੍ਹਾ ਹੋਏਗਾ, ਕਿਉਂਕਿ ਅਸੀਂ ਤਾਂ ਭਾਰਤ ਵਾਸੀ ਲੋਕ ਆ। ਕਹਿੰਦੇ ਕਿ ਅਪੁਆਇੰਟਮੈਂਟ ਚੁੱਕਣੀ ਹੋਵੇ ਤੇ ਇੱਕ ਅਠਾਰਾਂ ਵੀਹ ਸੈਕਿੰਡ ਦਾ ਟਾਈਮ ਦਿੰਦੇ ਆ। ਉਹ ਭਲਿਓ ਲੋਕੋ, ਪੰਜਾਬ ਸਰਕਾਰੋ, ਮਾਨ ਸਾਹਿਬ, ਲਾਲਜੀਤ ਸਿੰਘ ਭੁੱਲਰ ਜੀ, ਜਦੋਂ ਖਜ਼ਾਨੇ 'ਚ ਪੈਸਾ ਲੋਕ ਦੇ ਰਹੇ ਨੇ, ਐਨ ਡੀ ਐਲ ਲਾਇਸੈਂਸ ਦਾ ਖਜ਼ਾਨੇ 'ਚ ਪੈਸਾ ਜਮ੍ਹਾਂ ਕਰਾ ਰਹੇ ਨੇ, ਤੁਹਾਨੂੰ ਅਪੁਆਇੰਟਮੈਂਟ ਦੇਣ 'ਚ ਮੁਸ਼ਕਲ ਕੀ ਆ? ਦੇਖੋ, ਅਸੀਂ ਅਥਾਰਟੀ ਨੂੰ ਇੱਕ ਵਾਰੀ ਫਿਰ ਮਿਲਾਂਗੇ। ਅਗਰ ਨਾ ਇਹਨਾਂ ਨੇ ਕੋਈ ਹੱਲ ਕੀਤਾ ਤੇ ਇਸ ਮੁਤੱਲਕ ਜਲਦੀ ਹੀ ਮੈਂ ਜਿਹੜਾ ਵਾ ਡੀਟੀਓ ਅੰਮ੍ਰਿਤਸਰ ਨੂੰ ਉਹਦਾ ਘਿਰਾਓ ਕਰਾਂਗਾ।
ਭਾਜੀ, ਮੈਂ ਬੇਟੇ ਦੇ ਲਾਇਸੈਂਸ ਦੀ ਤਰੀਕ ਸੀ ਅਤੇ ਅਸੀਂ ਮਤਲਬ ਡੇਢ ਦੋ ਮਹੀਨੇ ਤੋਂ ਬੜਾ ਖਰਾਬ ਹੋ ਰਹੇ ਹਾਂ ਅਤੇ ਆਹ ਸਾਡੇ ਲਾਗੇ ਦਫ਼ਤਰ ਆ ਭਾਜੀ ਪੰਮਾ ਜੀ ਦਾ, ਉਹਨਾਂ ਕੋਲ ਅਸੀਂ ਆਏ ਹਾਂ ਅਤੇ ਉਹਨਾਂ ਨੂੰ ਆਪਣਾ ਹੀ ਮੁਸੀਬਤ ਦੱਸੀ ਸਾਰੀ, ਸਾਡਾ ਕੋਈ ਮਸਲਾ ਹੱਲ ਹੋਣਾ ਚਾਹੀਦਾ।
ਸਮੱਸਿਆ ਸਰ ਇੱਦਾਂ ਕਿ ਮੇਰਾ ਕਾਫੀ ਚਿਰ ਤੋਂ ਲਾਇਸੈਂਸ ਨਹੀਂ ਬਣਦਿਆ ਅਤੇ ਇਸ ਕਰਕੇ ਮੈਂ ਅੱਜ ਪਰਮਜੀਤ ਪੰਮਾ ਭਾਈ ਕੋਲ ਆਇਆ, ਆਪਣੀ ਮੁਸ਼ਕਲਾਂ ਦੱਸੀਆਂ ਇਹਨਾਂ ਨੂੰ ਅਤੇ ਇਹਨਾਂ ਨੇ ਮੇਰੇ ਸਾਹਮਣੇ ਡੀ ਟੀ ਓ ਸਾਹਿਬ ਨੂੰ ਫੋਨ ਵੀ ਕੀਤਾ। ਹਾਂਜੀ, ਨਹੀਂ, ਫੋਨ ਉਹਨਾਂ ਨੇ ਰਿਸੀਵ ਨਹੀਂ ਕੀਤਾ ਭਾਈ। ਬਹੁਤ ਜ਼ਿਆਦਾ ਖੱਜਲ ਖੁਆਰੀ ਹੋ ਰਹੀ ਭਾਈ ਕਾਫੀ ਚਿਰ ਤੋਂ।
ਟਰਾਂਸਪੋਰਟ ਵਿਭਾਗ ਵੱਲੋਂ ਵੱਡੀ ਲਾਪਰਵਾਹੀ ਕੀਤੀ ਜਾ ਰਹੀ ਹੈ। ਦਰਅਸਲ ਪਿਛਲੇ ਕਈ ਮਹੀਨਿਆਂ ਤੋਂ ਡਰਾਈਵਿੰਗ ਟੈਸਟ ਟਰੈਕ ਜਿਹੜਾ ਹੈ ਉਹ ਬੰਦ ਪਿਆ ਹੋਇਆ ਹੈ। ਜਿਸ ਕੰਪਨੀ ਦੇ ਨਾਲ ਕੰਟਰੈਕਟ ਸੀ ਉਹ ਖਤਮ ਹੋ ਚੁੱਕਾ ਹੈ ਤੇ ਕੁੱਲ ਮਿਲਾ ਕੇ ਜਿਹੜੇ ਲੋਕ ਨੇ ਉਹ ਖੱਜਲ ਖੁਆਰ ਹੋ ਰਹੇ ਨੇ।
ਲੋਕਾਂ ਦੇ ਜਿਹੜੇ ਲਰਨਿੰਗ ਲਾਇਸੈਂਸ ਨੇ, ਉਹ ਐਕਸਪਾਇਰ ਹੋ ਰਹੇ ਨੇ ਤੇ ਲੋਕ ਜਿਹੜੇ ਨੇ ਬਾਰ-ਬਾਰ ਆਰਟੀਓ ਆਫਿਸ ਦੇ ਚੱਕਰ ਕੱਟ ਰਹੇ ਨੇ। ਲੋਕ ਹੁਣ ਵਿਭਾਗ ਕੋਲ ਜਾਣ ਦੀ ਬਜਾਏ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਕੋਲ ਜਾ ਰਹੇ ਨੇ ਆਪਣੀ ਸਮੱਸਿਆ ਲੈ ਕੇ। ਸੋ ਜਥੇਬੰਦੀ ਵੱਲੋਂ ਆਖਿਆ ਗਿਆ ਹੈ ਕਿ ਜੇਕਰ ਲੋਕਾਂ ਦੀ ਸਮੱਸਿਆ ਦਾ ਜਲਦ ਹੱਲ ਨਾ ਕੀਤਾ ਗਿਆ ਤਾਂ ਸੰਘਰਸ਼ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।